ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਮੈਂ ਇਸ ਟਾਈਮ ਖੜਾ ਬਠਿੰਡਾ ਦੇ ਡਿਪਟੀ ਕਮਿਸ਼ਨਰ ਆਫਿਸ ਦੇ ਵਿੱਚ, ਪੈਨਸ਼ਨਰ ਡਿਪਾਰਟਮੈਂਟ ਦੇ ਵਿੱਚ ਅਸੀਂ ਅੱਜ ਗੱਲਬਾਤ ਕਰਨ ਪਹੁੰਚੇ ਹਾਂ, ਕਿਉਂਕਿ ਇੱਕ ਬਜ਼ੁਰਗਾਂ ਦੇ ਅੰਦਰ ਬਹੁਤ ਜ਼ਿਆਦਾ ਡਰ ਅਤੇ ਸਹਿਮ ਬਣਿਆ ਹੈ ਕਿ ਉਹਨਾਂ ਦੀ ਪੈਨਸ਼ਨ ਨਾ ਕੱਟ ਜਾਵੇ ਲੋਕਾਂ ਦੇ, ਕਿਉਂਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਉਹ ਵੱਖ-ਵੱਖ ਥਾਵਾਂ ਦੇ ਉੱਤੇ ਵਿਚਾਰੇ ਜਾ ਰਹੇ, ਆਪਣੇ 40-50 ਰੁਪਏ ਲਾ ਕੇ ਵੀ ਫਾਰਮ ਭਰੇ ਜਾ ਰਹੇ ਜਾਂ KYC ਹੋ ਰਹੀ ਹੈ। ਇਸ ਸੰਬੰਧ ਵਿੱਚ ਅਸੀਂ ਇਹਦੇ ਪੈਨਸ਼ਨ ਡਿਪਾਰਟਮੈਂਟ ਦੇ ਵਿੱਚ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਇਸ ਤਰ੍ਹਾਂ ਦੇ ਬਜ਼ੁਰਗਾਂ ਨੂੰ ਡਰਨ ਦੀ ਲੋੜ ਨਹੀਂ, ਉਹਨਾਂ ਨੂੰ ਕੋਈ ਫਾਰਮ ਭਰਨ ਦੀ ਲੋੜ ਨਹੀਂ ਹੈਗੀ। ਜਿਹੜੇ ਹੁਣ ਫਾਰਮ ਭਰੇ ਜਾ ਰਹੇ, KYC ਹੋ ਰਹੀ ਹੈ, ਉਹ ਸਿਰਫ ਸਰਕਾਰੀ ਜੋ EMPLOYEE ਸੀ ਉਹਨਾਂ ਦੇ ਫਾਰਮ ਭਰੇ ਜਾ ਰਹੇ ਆ। ਹੋਰ ਜਿਹੜੇ ਨਵੇਂ, ਜਿਨ੍ਹਾਂ ਦੀ ਪਹਿਲੇ ਆਲਰੇਡੀ ਪੈਨਸ਼ਨ ਚੱਲ ਰਹੀ ਹੈ, ਉਹਨਾਂ ਨੂੰ ਕੋਈ ਵੀ ਫਾਰਮ ਭਰਨ ਦੀ ਲੋੜ ਨਹੀਂ ਹੈਗੀ। ਇਸ ਸੰਬੰਧ ਵਿੱਚ ਆਪਾਂ ਗੱਲਬਾਤ ਵੀ ਕਰਦੇ ਹਾਂ ਅਧਿਕਾਰੀਆਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਦੇ ਲਈ। ਕੀ ਨਾਮ ਹੈ ਤੁਹਾਡਾ? ਤੇ ਜਿਸ ਤਰ੍ਹਾਂ ਬਜ਼ੁਰਗਾਂ ਦੇ ਜਿਹੜੀ ਅੱਜ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਹੜਕੰਪਾ ਮੱਚੀ ਗਈ ਹੈ ਪੈਨਸ਼ਨ ਦੇ ਰਿਗਾਰਡਿੰਗ, ਕਹਿੰਦੇ ਸਾਡੇ ਫਾਰਮ ਜਾਂ KYC ਦੁਬਾਰਾ ਤੋਂ ਭਰਨੀ ਹੈ, ਨਹੀਂ ਤਾਂ ਸਾਡੀ ਪੈਨਸ਼ਨ ਕੱਟ ਜਾਏਗੀ, ਕੀ ਕਹਿਣਾ ਇਹਦੇ ਬਾਰੇ?
DSSO Bathinda ਵੱਲੋਂ ਜਿਹੜੀਆਂ ਵੀ ਚਾਰ ਸਕੀਮ ਚਲਾਈਆਂ ਜਾ ਰਹੀਆਂ ਹੈਗੀਆਂ ਜਿਹੜੀਆਂ, ਇਹਨਾਂ ਦੇ ਵਿੱਚ KYC ਕਰਾਉਣ ਦੀ ਕੋਈ ਜ਼ਰੂਰਤ ਨਹੀਂ। ਪਿੱਛੋਂ ਹੀ ਫੰਡ ਨਾ ਜਾਰੀ ਹੋਣ ਕਰਕੇ ਸਾਨੂੰ ਇਹ ਪੈਨਸ਼ਨ ਐਤਕੀ ਅਕਤੂਬਰ ਤੇ ਨਵੰਬਰ ਦੀ ਨਹੀਂ ਪਾਈ ਗਈ। ਤੇ ਪਰ KYC ਵਾਲਾ ਕੋਈ ਇਹੋ ਜਿਹਾ ਨਹੀਂ ਹੈ। ਉਹ ਅੱਜ ਖਜ਼ਾਨੇ ਦੇ ਵਿੱਚ ਰਿਟਾਇਰੀ ਪਰਸਨਸ ਲਈ KYC ਹੋ ਰਿਹਾ, ਉਹ ਉਹਨਾਂ ਲਈ ਮੈਂਡੇਟਰੀ ਹੈ। ਤੇ ਮਤਲਬ ਬੁਢਾਪਾ ਪੈਨਸ਼ਨ ਜਾਂ ਵਿਡੋ ਪੈਨਸ਼ਨ ਲਈ ਇਹ ਕੋਈ ਮੈਂਡੇਟਰੀ ਨਹੀਂ।
ਅੱਛਾ, ਕੁਝ ਵੀ ਨਹੀਂ। ਜਿਸ ਤਰ੍ਹਾਂ ਬਜ਼ੁਰਗ ਵਗੈਰਾ ਕਾਫੀ ਬੈਂਕਾਂ ਦੇ ਵਿੱਚ ਜਾ ਰਹੇ ਹੈਗੇ ਆ, ਕੋਈ ਕਹਿੰਦਾ ਕਿ ਤੁਸੀਂ ਪੁੱਛ ਰਹੇ ਆ।
ਉਹ ਐਕਚੁਅਲੀ ਕਿਉਂਕਿ ਅਕਤੂਬਰ ਤੇ ਨਵੰਬਰ ਦੀ ਪੈਨਸ਼ਨ ਨਾ ਮਿਲਣ ਕਰਕੇ ਨੈਚੁਰਲੀ ਇੰਨਾ ਟਾਈਮ ਪੈ ਗਿਆ, ਜਿਹੜੇ ਬਿੱਲ ਹੈਗੇ ਉਹ ਖਜ਼ਾਨੇ ਦੇ ਵਿੱਚ ਪਏ ਹੈਗੇ, ਸਰਕਾਰ ਵੱਲੋਂ ਨਹੀਂ ਪਾਸ ਕੀਤੇ ਗਏ ਗੇ। ਇਸ ਕਰਕੇ ਜਿਹੜਾ ਹੈਗਾ ਨੈਚੁਰਲੀ ਬਜ਼ੁਰਗਾਂ ਨੂੰ ਹੁੰਦਾ ਕਿ ਅਸੀਂ ਆਪਦੀ ਦਵਾਈ ਬੂਟੀ ਲੈਣੀ ਹੈ, ਵੀ ਸਾਡੀ ਪੈਨਸ਼ਨ ਕਿਉਂ ਨਹੀਂ ਆਈ, ਕਿ ਕੋਈ ਸਾਡਾ ਕਾਗਜ਼ ਤਾਂ ਨਹੀਂ ਘੱਟ ਗਾ, ਤਾਂ ਕਰਕੇ ਉਹਨਾਂ ਦੇ ਵਿੱਚ ਥੋੜਾ ਹੈ। ਸਾਡੇ ਕੋਲ ਵੀ ਲੋਕ ਆ ਰਹੇ ਆ, ਅਸੀਂ ਉਹਨਾਂ ਨੂੰ ਇਹੀ ਸਮਝਾ ਰਹੇ ਹਾਂ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੈ।
ਬਜ਼ੁਰਗਾਂ ਨੂੰ ਕੀ ਕਹਿਣਾ ਚਾਹੋਗੇ ਵੀ ਆਪਣੇ ਘਰੇ ਸਟੇਬਲ ਰਹਿਣ ਜਾਂ ਕਿਸ
ਹਾਂ, ਬਿਲਕੁਲ ਸਟੇਬਲ ਰਹਿਣ। ਕੋਈ ਦੇਖੋ, ਸਰਕਾਰ ਦੀਆਂ ਕੋਈ ਪਾਲਿਸੀਆਂ 'ਚ ਕੋਈ ਉਹਨਾਂ ਤੇ ਮੈਟਰ ਦੇ ਵਿੱਚ ਅਸੀਂ ਨਹੀਂ ਕੁਝ ਕਹਿ, ਜਦੋਂ ਹੀ ਉਧਰੋਂ ਐਲਾਨ ਹੋ ਜਾਏਗਾ ਖਜ਼ਾਨੇ ਨੂੰ ਤਾਂ ਪੈਨਸ਼ਨਾਂ ਆ ਜਾਣਗੀਆਂ। ਸਾਡੇ ਵੱਲੋਂ ਬਿੱਲ ਆਨਲਾਈਨ ਕਰ ਦਿੱਤੇ ਗਏ ਹੈ, ਅਕਤੂਬਰ ਦੇ ਵੀ, ਨਵੰਬਰ ਦੇ ਵੀ, ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈ ਵੀ ਪੈਨਸ਼ਨ ਨਹੀਂ ਆਏਗੀ।
ਤੇ ਜਿਹੜੀ ਹੁਣ ਪੈਨਸ਼ਨ ਕੱਟਣ ਦੀ ਵੀ ਉਹਨਾਂ ਦੇ ਅੰਦਰ ਡਰ ਬੈਠਿਆ ਹੋਇਆ ਹੈ, ਕੀ ਇਸ ਤਰ੍ਹਾਂ ਦਾ ਕੋਈ ਇਸ ਤਰ੍ਹਾਂ ਹੈ ਕੋਈ?
ਇਸ ਤਰ੍ਹਾਂ ਦਾ ਉਹਨਾਂ ਦੇ ਵਿੱਚ ਕੁਝ ਨਹੀਂ ਹੈ, ਕਿਉਂਕਿ ਇਹ ਮੈਂ ਤੁਹਾਨੂੰ ਦੱਸਿਆ ਸਿਰਫ ਫੰਡਸ ਨਾ ਅਵੇਲੇਬਿਲਟੀ ਹੋਣ ਕਰਕੇ ਅਕਤੂਬਰ ਨਵੰਬਰ ਦੀ ਪੈਨਸ਼ਨ ਨਹੀਂ ਪਈ, ਅਦਰਵਾਈਜ਼ ਕੋਈ ਇਹੋ ਜਿਹੀ ਗੱਲ ਨਹੀਂ ਹੈ। ਤਾਂ ਮਤਲਬ ਉਹ ਆਪਦਾ ਬਣਾਏ ਰੱਖਣ ਵੀ ਆਪਦਾ ਜਿਹੜਾ ਮੈਂ ਤੁਹਾਨੂੰ ਕੀ ਕਵਾਂ ਵੀ ਆਪਦੇ ਵਿੱਚ ਕੋਈ ਰੋਸ ਨਾ, ਹਾਂ,
ਸੰਯਮ ਬਣਾਏ ਵੀ ਕਹਿਣ ਦਾ ਮਤਲਬ ਪੈਨਸ਼ਨ ਆਏਗੀ, ਥੋੜਾ ਲੇਟ ਹੋ ਸਕਦੀ ਹੈ।
ਆਏਗੀ, ਲੇਟ ਹੋ ਸਕਦੀ ਹੈ। ਹਾਂਜੀ।
ਮੈਡਮ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੋਗੇ, ਬਜ਼ੁਰਗਾਂ ਨੂੰ ਦੇ ਅੰਦਰ ਜਿਹੜਾ ਡਰ ਬੈਠਾ ਹੋਇਆ ਪੈਨਸ਼ਨ ਦੀ ਰਿਗਾਰਡਿੰਗ, ਕੀ ਕਹਿਣਾ ਚਾਹੋਗੇ?
ਮੈਂ ਮੋਨਿਕਾ, ਸੁਪਰਡੈਂਟ ਡੀਐਸਐਸ ਆਫਿਸ ਬਠਿੰਡਾ ਤੋਂ। ਕਹਿਣਾ ਕੁਛ ਨਹੀਂ ਹੈ, ਬਸ ਜਿਹੜੇ ਬੁਢਾਪਾ ਪੈਨਸ਼ਨ ਦੇ ਹੈਗੇ ਆ ਲਾਭਪਾਤਰੀ, ਉਹ ਆਪਦਾ ਸੰਯਮ ਨਾਲ ਰੱਖਣ, ਕਿਉਂਕਿ ਫੰਡ ਜਾਰੀ ਨਾ ਹੋਣ ਦੀ ਵਜ੍ਹਾ ਨਾਲ ਪੈਨਸ਼ਨਾਂ ਲੇਟ ਹੋਈਆਂ ਹਨ। ਸਾਡੇ ਵੱਲੋਂ ਬਿੱਲ ਅਕਤੂਬਰ ਤੇ ਨਵੰਬਰ ਮਹੀਨੇ ਦੇ ਆਨਲਾਈਨ ਕੀਤੇ ਜਾ ਚੁੱਕੇ ਆ, ਪੈਨਸ਼ਨ ਜਾਰੀ ਹੋ ਜਾਣਗੀਆਂ। ਪਰ ਜਿਹੜੀ KYC ਹੈ, ਉਹ ਜਿਹੜੇ ਸਰਕਾਰੀ ਮੁਲਾਜ਼ਮ ਪੈਨਸ਼ਨਰ ਹੈ, ਉਹਨਾਂ ਵਾਸਤੇ KYC ਹੈ, ਨਾ ਕਿ ਬੁਢਾਪਾ ਪੈਨਸ਼ਨ ਪ੍ਰਾਪਤ ਕਰ ਰਹੇ ਲਾਭਪਾਤਰੀ ਵਾਸਤੇ।
ਜੀ, ਯਾਨੀ ਕਿ ਉਹਨਾਂ ਨੂੰ ਡਰ ਉਹਨਾਂ
ਨਹੀਂ, ਉਹਨਾਂ ਨੂੰ ਡਰਨ ਦੀ ਕੋਈ ਜ਼ਰੂਰਤ ਨਹੀਂ, ਕਿਸੇ ਕਿਸਮ ਦੀ ਕੋਈ ਪੈਨਸ਼ਨ ਕੱਟੀ ਨਹੀਂ ਜਾਊ।
ਜੀ, ਠੀਕ ਹੈ। ਕੀ ਨਾਮ ਹੈ ਤੁਹਾਡਾ ਤੇ ਜਿਸ ਤਰ੍ਹਾਂ ਅੱਜਕੱਲ ਬਜ਼ੁਰਗਾਂ ਦੇ ਅੰਦਰ ਡਰ ਅਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ, ਇੱਕ ਕਹਿੰਦੇ ਨਵੇਂ ਫਾਰਮ ਭਰਨੇ ਆ ਤੇ ਜਾਂ KYC ਕਰਾਣੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਮਹਿੰਦਰ ਸਿੰਘ ਫੁੱਲੋ ਮਿੱਠੀ, ਹਲਕਾ ਕੋਆਰਡੀਨੇਟਰ ਬਠਿੰਡਾ, ਤੇ ਪਹਿਲਾਂ ਮੈਂ ਐਕਸ EMPLOYEE wing ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਸੀਗਾ। ਸੋ ਇਹ ਜਿਹੜੇ KYC ਦੇ ਜਿਹੜੇ ਮੁਲਾਜ਼ਮਾਂ ਦੇ ਫਾਰਮ ਭਰਾਏ ਜਾ ਰਹੇ ਨੇ SBI bank ਜਾਂ ਜਿੱਥੇ ਜਿੱਥੇ ਉਹਨਾਂ ਦੀਆਂ ਪੈਨਸ਼ਨਾਂ ਬਣਦੀਆਂ ਹੈਗੀਆਂ, ਉਹ ਸਰਕਾਰ ਦੀ ਕੋਈ ਪਾਲਿਸੀ ਹੈ, ਜਿਹੜੇ ਆਪਣੇ ਵਿਡੋ ਹੈ ਜਾਂ ਬੁਢਾਪਾ ਪੈਨਸ਼ਨਾਂ ਲੱਗੀਆਂ, ਉਹਨਾਂ ਦੇ ਮਨ ਦੇ ਵਿੱਚ ਸਹਿਮ ਤੇ ਡਰ ਹੈ, ਉਹ ਬਿਲਕੁਲ ਡਰਨ ਦੀ ਲੋੜ ਨਹੀਂ। ਉਹਨਾਂ ਦੀ ਕੋਈ ਪੈਨਸ਼ਨ ਨਹੀਂ ਕੱਟੀ ਜਾਣੀ, ਕੋਈ ਉਹਨਾਂ ਦਾ ਉਹ ਨਹੀਂ, ਤੇ ਨਾ ਹੀ ਹਜੇ ਤੱਕ ਉਹਨਾਂ ਦੇ ਫਾਰਮ ਭਰਾਏ ਜਾ ਰਹੇ। ਸਿਰਫ EMPLOYEE ਦੇ ਜਿਹੜੇ ਹੈਗੇ ਸਰਕਾਰੀ EMPLOYEE, ਉਹਨਾਂ ਦੇ ਹੀ ਫਾਰਮ ਭਰਾਏ ਜਾ ਰਹੇ ਹੈ। ਇਸ ਕਰਕੇ ਤੁਹਾਨੂੰ ਕਿਸੇ ਨੂੰ ਡਰਨ ਦੀ ਲੋੜ ਨਹੀਂ, ਨਾ ਹੀ ਤੁਹਾਡੇ ਹਜੇ ਫਾਰਮ ਭਰਨ ਲਈ ਕੋਈ ਹਜੇ ਤੱਕ ਗੱਲ ਆਈ ਹੈ। ਸੋ ਸਾਨੂੰ ਪਤਾ ਲੱਗਿਆ ਵੀ ਐਂ ਕਰਕੇ ਡਰ ਤੇ ਸਹਿਮ ਦਾ ਹੈ ਲੋਕਾਂ 'ਚ ਵੀ ਸਾਡੀਆਂ ਪੈਨਸ਼ਨਾਂ ਨਾ ਕੱਟੀਆਂ ਨੇ, ਵਿਡੋ ਬੁਢਾਪਾ ਜਾਂ ਹੈਗੇ, ਪਰ ਕੋਈ ਪੈਨਸ਼ਨ ਨਹੀਂ ਕੱਟੀ ਜਾਣੀ ਤੇ ਨਾ ਹੀ ਕੋਈ ਇਹੋ ਜਿਹੀ ਪਾਲਿਸੀ ਹੈ।
ਸਰ, ਜਿਸ ਤਰ੍ਹਾਂ ਕਹਿਣ ਦਾ ਮਤਲਬ ਲੋਕਾਂ ਦੀ ਪੈਨਸ਼ਨ, ਬਜ਼ੁਰਗਾਂ ਦੀ ਪੈਨਸ਼ਨ ਨਹੀਂ ਆਈ, ਕੀ ਕਹਿਣਾ ਇਹਦੇ ਬਾਰੇ?
ਸੋ 2 ਕੁ ਮਹੀਨਿਆਂ ਤੋਂ ਪੈਨਸ਼ਨ ਨਹੀਂ ਆ ਰਹੀ, ਤੋ ਅਸੀਂ ਆਪਣੇ ਸੂਤਰਾਂ ਤੋਂ ਪਤਾ ਕਰਿਆ ਵੀ ਉਹ ਬਹੁਤ ਜਲਦੀ ਉਹ ਪੈਨਸ਼ਨਾਂ ਇਹਨਾਂ ਖਾਤਿਆਂ ਦੇ ਵਿੱਚ ਆ ਜਾਣਗੀਆਂ। ਇਸ ਬਾਰੇ ਵੀ ਕੋਈ ਘਬਰਾਹਟ ਜਾਂ ਡਰਨ ਦੀ ਲੋੜ ਨਹੀਂ, ਪੈਨਸ਼ਨਾਂ ਬਹੁਤ ਜਲਦੀ ਆ ਜਾਣ।